ਜ਼ਿੰਦਗੀ ਤੋਂ ਪਰੇਸ਼ਾਨ ਕੋਈ ਵਿਅਕਤੀ ਗੁਰੂ ਘਰ ਦੇ ਗੇਟ ਅੱਗੇ ਅੱਖਾਂ ਭਰੀ ਬੈਠਾ ਸੀ। ਕੋਲੋਂ ਲੰਘਦੇ ਬਾਬਾ ਜੀ ਨੇ ਪੁੱਛ ਲਿਆ, "ਭਾਈ ਕੀ ਗੱਲ ਹੋਈ ਏ? ਇੱਥੋਂ ਤਾਂ ਦੁਨੀਆ ਖੁਸ਼ੀਆਂ ਲੈ ਕੇ ਜਾਂਦੀ ਏ, ਜੇ ਕੋਈ ਦੁੱਖ ਤਕਲੀਫ਼ ਹੈ ਤਾਂ ਦੱਸੋ।" ਅੱਗੋਂ ਵਿਅਕਤੀ ਬੋਲਿਆ, "ਬਾਬਾ ਜੀ, ਮੇਰੀ ਕਿਸਮਤ ਹੀ ਸੁੱਤੀ ਆ। ਜਿਹੜਾ ਵੀ ਕੰਮ ਕਰਾਂ ਜਾਂ ਜੋ ਵੀ ਸੋਚਾਂ, ਸਾਰਾ ਕੁਝ ਖ਼ਰਾਬ ਹੀ ਹੋ ਜਾਂਦਾ ਹੈ।" ਬਾਬਾ ਜੀ ਕਹਿੰਦੇ, "ਘਬਰਾ ਨਾ, ਜੇ ਕਿਸਮਤ ਸੁੱਤੀ ਆ, ਅੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੈ। ਹਜ਼ੂਰੀ ਰਾਗੀ ਕੀਰਤਨ ਕਰ ਰਹੇ ਨੇ। ਸੰਗਤ ਅਰਦਾਸਾਂ ਕਰ ਰਹੀਆਂ ਹੈ, ਦਰਸ਼ਨ ਕਰ ਰਹੀਆਂ ਹੈ। ਤੂੰ ਨਿਮਾਣਾ ਜਿਹਾ ਹੋ ਕੇ ਅੰਦਰ ਜਾ। ਜੇ ਤੇਰੀ ਕਿਸਮਤ ਸੁੱਤੀ ਆ ਭੋਲਿਆ, ਅੰਦਰ ਸਭ ਦੇ ਭਾਗ ਜਗਾਉਣ ਵਾਲਾ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਤਾਂ ਜਾਗ ਰਿਹਾ ਹੈ। ਤੂੰ ਮਹਾਰਾਜ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰ, ਹੇ ਸੱਚੇ ਪਾਤਸ਼ਾਹ ਸਤਿਗੁਰੂ, ਮੈਂ ਸੁਣਿਆ ਭਾਗਾਂ ਵਾਲੇ ਲੋਕ ਨੇ ਜੋ ਤੁਹਾਡੇ ਦਰ ਤੋਂ ਝੋਲੀਆਂ ਭਰ ਕੇ ਲੈ ਜਾਂਦੇ ਨੇ। ਜੇ ਮੈਂ ਅੱਜ ਤੇਰੇ ਦਰ ਤੋਂ ਫਿਰ ਖਾਲੀ ਮੁੜਿਆ ਤਾਂ ਮਹਾਰਾਜ ਮੇਰੀ ਖੋਟੀ ਕਿਸਮਤ ਖਿੜ ਖਿੜ ਕੇ ਹੱਸੇਗੀ। ਮਹਾਰਾਜ ਲਾਜ ਰੱਖੋ, ਕਿਸਮਤ ਨੂੰ ਮੌਕਾ ਹੀ ਨਾ ਦਿਓ। ਇੰਨੀ ਗੱਲ ਕਹਿਣ ਦਾ ਕਿ ਮੈਨੂੰ ਤੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਵੀ ਖਾਲੀ ਨਹੀਂ ਤੋਰ ਦਿੱਤਾ।" ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।